ਵਿਸ਼ਵ ਪ੍ਰਸਿੱਧ ਕਿਸਾਨ ਮੇਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਿੱਚ ਚੱਲ ਰਿਹਾ ਜੀ ਬੀਜ ਨਵੀਂ ਮਸ਼ੀਨਰੀ ਹੋਰ ਖੇਤੀਬਾੜੀ ਦੇ ਸੰਬੰਧਾਂ ਨਾਲ ਜਿਹੜਾ ਵੀ ਹੋਏਗਾ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਚਲਦੇ ਆਪਾਂ ਇਹ ਹੈ ਮੇਨ ਗੇਟ ਯੂਨੀਵਰਸਿਟੀ ਦਾ ਤੇ ਆਓ ਖੇਤੀਬਾੜੀ ਕਾਲਜ ਕਾਲਜ ਆਫ ਐਗਰੀਕਲਚਰ ਆਪਾਂ ਅੱਗੇ ਲੁਧਿਆਣੇ ਦੇ ਪਹੁੰਚੇ ਹੋਏ ਆਂ ਸਾਰੇ ਇੱਧਰ ਸਟਾਲ ਆਪਾਂ ਜਿਹੜੇ ਤੁਹਾਨੂੰ ਘੁੰਮ ਕੇ ਸਾਰਾ ਕੁਝ ਦਿਖਾਵਾਂਗਾ ਬਲਕਾਰ ਕਮਾਈਨ ਤੁਸੀਂ ਦੇਖ ਰਹੇ ਹੋ ਤੇ ਇਹਨਾਂ ਦੀ ਕਬਾਈਨਾ ਉਹਤ ਮਸ਼ਹੂਰ ਆ ਬਲਕਾਰ ਕੰਬਾਈਨ ਕਿਸਾਨ ਮੇਲੇ ਜਿਹੜਾ ਸ਼ੁਰੂ ਹੁੰਦੇ ਚੱਲਦੇ ਆ ਪਾ ਅੰਦਰ ਉਹ ਸਭ ਤੋਂ ਪਹਿਲਾਂ ਮਹਿੰਦਰਾ ਟਰੈਕਟਰ ਦੇਖਦੇ ਆਪਾਂ ਹੋਏ ਹੈ ਮਹਿੰਦਰਾ ਦਾ ਨੋਵੋ 655 DI ਦੇਖ ਰਹੇ ਆਂ ਕਾਫੀ ਡੇਟਸਟ ਮਾਡਲ ਹੈ ਇਹ ਮਤਲਬ ਆਪਾਂ ਤੁਹਾਨੂੰ ਜਾਣਕਾਰੀ ਦੇ ਇਹ ਹੈ ਫਾਰਮ ਟਰੈਕ ਦਾ ਨਹੀਂ ਸੌਰੀ ਪਾਵਰ ਟਰੈਕ ਦਾ ਇਹ ਡੀਜ਼ਲ ਸੀਗਰ ਪਲਸ ਤੇ ਕਾਫੀ ਵੱਡੇ ਵੱਡੇ

ਕਿ ਆਪਣੇ ਪੀਯੂਮਲੇ ਮੈਂ ਅਭੀ ਆਈਪੀਐਲ ਕੰਪਨੀ ਦੇ ਬਾਰੇ ਮੈਂ ਆਪ ਲੋਕੋ ਨੂੰ ਪਤਾ ਹੈ ਇਹ ਬਾਇਓਲੋਜੀਕਲ ਪ੍ਰੋਡਕਟ ਬਣਾਤੀ ਹੈ ਇਹ ਵਿਸ਼ਵ ਪ੍ਰਸਿੱਧ ਕਿਸਾਨ ਮੇਲਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਵਿੱਚ ਚੱਲ ਰਿਹਾ ਜੀ ਤੇ ਇਹ ਦੋ ਦਿਨਾਂ ਦਾ ਮੇਲਾ ਹੈਗਾ 26 ਔਰ 27 ਤਰੀਕ ਦਾ ਤੇ ਆਪਾਂ ਪਹੁੰਚੇ ਹੋਏ ਆ ਇਸ ਮੇਲੇ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਨਵੇਂ ਸੰਦਾਂ ਨਾਲ ਵਾਕਫੀਤ ਕਰਾਵਾਂਗੇ ਨਵੇਂ ਬੀਜਾਂ ਨਾਲ ਕਰਾਵਾਂਗੇ ਜਿਹੜੇ ਨਵੇਂ ਮਸ਼ੀਨਰੀ ਆ ਉਹਨਾਂ ਨਾਲ ਵੀ ਤੁਹਾਡੀ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ ਆਓ ਮੇਰੇ ਨਾਲ ਬਨੇ ਰਹੋ ਮੈਂ ਤੁਹਾਡਾ सुरेंद्र ਸਿੰਘ ਇਸ YouTube ਚੈਨਲ ਦੇ ਵਿੱਚ ਤੁਹਾਡਾ ਸਵਾਗਤ ਕਰਦਾ ਹੈਗਾ ਤੇ ਆਓ ਅੱਜ ਤੁਹਾਨੂੰ ਮੇਲੇ ਵਿੱਚ ਜਿਹੜਾ ਕਿਸਾਨ ਮੇਲਾ ਲੁਧਿਆਣੇ ਲੱਗਿਆ ਹੋਇਆ ਉਹਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਜਾਵਾਂਗੇ ਨਵੇਂ ਬੀਜ ਨਵੀਂ ਮਸ਼ੀਨਰੀ ਹੋਰ ਖੇਤੀਬਾੜੀ ਦੇ ਸੰਬੰਧਾਂ ਨਾਲ ਜਿਹਦਾ ਵੀ ਹੋਏਗਾ ਆਪਾਂ ਤੁਹਾਨੂੰ ਉਹ ਦਿਖਾਵਾਂਗੇ ਚਲਦੇ ਆਪਾਂ ਇਹ ਹੈ ਮੇਨ ਗੇਟ ਯੂਨੀਵਰਸਿਟੀ ਦਾ ਤੇ ਆਓ ਬਨੇ ਰਹੋ ਮੇਰੇ ਨਾਲ ਛੋ ਗੇਟ ਵੱਟਦੇ ਸਬਜ਼ੀ ਵਿਗਿਆਨ ਵਿਪາກ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਆਪਣੇ ਕਣਕ ਦੀ ਫਸਲ ਲਈ ਸੁਪਰ ਹੀਰੋ ਬਣੋ ਤੇ ਇੱਧਰ ਲੱਗੇ ਹੋਇਆ ਜੀ ਪੱਕਾ ਧਰਨਾ ਪੰਜਾਬ ਸਰਕਾਰ ਖਿਲਾਫ ਤੇ ਕਿਸਾਨੀ ਨਾਲ ਇਨਸਾਫ ਕਰੋ ਇਸ ਤਰ੍ਹਾਂ ਦਾ ਜਿਹੜਾ ਤੁਹਾਨੂੰ ਇੱਥੇ ਇਹ ਪੰਜਾਬ ਸਰਕਾਰ ਖਿਲਾਫ ਜਿਹੜਾ ਧਰਨਾ ਖਲਾਫ ਆ ਉਹ ਪੱਕਾ ਧਰਨਾ ਤੇ ਲੱਗਿਆ ਹੋਇਆ ਉਹ ਤੁਹਾਨੂੰ ਮਿਲੇਗਾ ਚੱਲਦੇ ਆਪਾਂ ਅੱਗੇ ਕਾਫੀ ਜਿਹੜਾ ਹੈਗਾ ਰਸ਼ ਤੁਹਾਨੂੰ ਨਜ਼ਰ ਆ ਰਿਹਾ ਹੁਣ ਉਹ ਖੇਤੀਬਾੜੀ ਕਾਲਜ ਕਾਲਜ ਆਫ ਐਗਰੀਕਲਚਰ ਆਪਾਂ ਲੁਧਿਆਣੇ ਦੇ ਪਹੁੰਚੇ ਹੋਏ ਆਂ ਸਾਰੇ ਇੱਧਰ ਸਟਾਲ ਆਪਾਂ ਜਿਹੜੇ ਤੁਹਾਨੂੰ ਘੁੰਮ ਕੇ ਸਾਰਾ ਕੁਝ ਦਿਖਾਵਾਂਗੇ ਤੇ ਇੱਧਰ ਵੀ ਸਾਰੇ ਪਾਸੇ ਜਿਹੜਾ ਮੇਲਾ ਉਹ ਚੱਲ ਰਿਹਾ ਹੈਗਾ ਤੇ ਆਓ ਅੱਗੇ ਮੇਰੇ ਨਾਲ ਪਸਾਨ ਮੇਲਾ ਜਿਹੜਾ ਸ਼ੁਰੂ ਹੁੰਦੇ ਚੱਲਦੇ ਆਪਾਂ ਅੰਦਰ ਸੋ ਸਭ ਤੋਂ ਪਹਿਲਾਂ ਮਹਿੰਦਰਾ ਟਰੈਕਟਰ ਦੇਖਦੇ ਆਪਾਂ ਸੋ ਇਹ ਹੈ ਮਹਿੰਦਰਾ ਦਾ ਨੋਵੋ 655 DI ਦੇਖ ਰਹੇ ਆਪਾਂ ਸਾਫੀ ਜਿਹੜਾ ਕਸਟਮ ਮਾਡਲ ਹੈ ਇਹ ये ट्रैक्टर का है तो ओ, फार्म का नवा ट्रैक्टर देख ला दठ दे। पचवंजा इधर भी ట్రెక్ అగ్గ అల మాడల్ జాగ్రత్త ਕਾਹਨ ਬਣਾਉਣਾ ਲੱਗ ਗਿਆ ਇਸ ਵੀਡੀਓ ਚ ਆਪ ਤੁਹਾਨੂੰ ਜਿਹੜੇ ਡਰੈਕਟਰ ਵਾਲੇ ਨੇ ਜੱਕ ਏਟੀ ਵਾੜੇ ਦੇ ਫਾਲ ਵਗੈਰਾ ਹੋਰ ਜਿਹੜੇ ਸੰਤ ਕੋਰ ਨਾਲ ਬਾਰੇ ਆਪ ਤੁਹਾਨੂੰ ਜਾਣਕਾਰੀ ਦੇ ਦੇ ਇਹ ਹੈ ਫਾਰਮ ਟਰੈਕ ਦਾ ਨਹੀਂ ਸੌਰੀ ਪਾਵਰ ਟਰੈਕ ਦਾ ਇਹ ਡੀਜ਼ਲ ਸੇਵਰ ਪਲੱਸ ਯੂਰੋ ਨੈਕਸਟ ਇਹ ਟਰੈਕਟਰ ਹੈ ਜੀ ਮਾਨ ਕਾ ਡੀ ਚ ਲਾਉਂਦੇ ਨੇ ਤੋਂ ਹੈ ਡਿਜੀਟਲ ਪਾਵਰ ਟਰੈਕ ਤੇ ਜਿਹੜਾ ਮਾਡਲ ਆਗਲਾ ਇਹ ਹੈ ਇੱਥੇ ਬਹੁਤ ਵੱਡਾ ਸਟਾਲ ਜਿਹੜਾ ਉਹ ਲੱਗਿਆ ਹੋਇਆ ਤੇ ਦੇਖਣੇ ਚੱਲਦੇ ਆ ਅੱਗੇ ਹੋਰ ਆਪਾਂ ਇਹ ਵੀ ਫਾਰਮ ਪਾਵਰ ਕਬੂਤਾ ਦਾ ਜੀ ਦੇਖੋ ਮਾਣ ਮਾਣ ਆ ਮਸ਼ੀਨਾਂ ਆ ਗਈਆਂ ਹੈ ਕਬੂਤਾ ਦਾ 471 ਤੇ ਉਹ 421 ਪਰਲੇ ਪਾਸੇ ਚੱਲਦੇ ਅਧਰ ਨੂੰ ਆਪਾਂ ਇਹ ਨਵੇਂ ਦਾ ਡੇਟਾ ਨੋਟ ਸੀ ਇਹ ਇਹ ਤਜਰੀੜੀ ਤੋਂ ਚੁੱਕੀ ਨੋਟਾ ਜਪਾਨੀ ਜਿਹੜੇ ਇਹ ਡਾਇਰੈਕਟਰ ਹੈਗੇ ਆ ਕੋ ਕਬੂਤਾ ਦੇ ਮਾਡਲ ਹੀ ਕਾਫੀ ਹੈਗੇ ਆ ਤੇ ਦੇਖ ਲੈ ਰਹੇ ਹਾਂ ਸੋ ਅੱਗੇ ਚੱਲਾਂਗੇ ਇਹ ਕਬੂਤਾ ਦਾ 24 21 5 ਲੱਖ 50 ਹਜ਼ਾਰ ਦਾ ਫਿਰ ਡਿਸਕਾਊਂਟ ਹੈਗਾ ਅੱਜ ਤੇ 30000 ਵੀ ਦੇਖ ਰਹੇ ਬਹੁਤ ਉਹਨਾਂ ਟਰੈਕਟਰ ਛੋਟਾ ਪਹਾੜਾਂ ਦੇ ਵਿੱਚ ਜਾਂ ਛੋਟੀ ਜਗ੍ਹਾ ਤੁਹਾਡੀ ਪੈਲੀ ਆ ਉੱਥੇ ਦੇ ਲਈ ਇਹ ਇੱਕ ਟਰੈਕਟਰ ਬੜਾ ਵਧੀਆ ਕਾਮਜਾਵਾ ਇਹ ਹੈਗੇ ਆ ਲੈਂਕਨ ਦੇ ਤੇਤੀਹਾਰੀ ਫੰਡ ਜਿਵੇਂ ਦੇਖ ਰਹੇ ਹੋ ਲੈਂਕਨ ਕੰਪਨੀ ਜਿਹੜੇ ਜਿਹੜੇ ਫੰਡ ਦੇ ਦੇਖ ਰਹੇ ਇਹ ਲਾ ਵੀ ਤੱਕ ਨਾਲ ਪਤਾ ਦੇਖੋ ਜੀ ਕਾਫੀ ਰਕਮ ਹੈ ਇੱਥੇ ਲੈਂਪਨ ਜਿਹੜਾ ਸਟਾਲ ਉੱਤੇ ਲੱਗਿਆ ਹੋਇਆ ਉਹ ਕਾਫੀ ਵੱਡਾ ਹੈ ਜਿਹੜਾ ਮੇਲਾ ਉਹ ਚੱਲ ਰਿਹਾ ਹੈਗਾ ਕੰਪਲੀਟ ਪੋਟਾਟੋ ਫਾਰਮਿੰਗ ਫਲੋਸੋ ਸਾਹਮਣੇ ਇਹ ਦੇਖ ਰਹੇ ਸਾਰੇ ਜਿਹੜੇ ਇਦੇ ਨਾਲ ਸੰਬੰਧਿਤ ਜਿਹੜੇ ਆ ਆਲੂਆਂ ਦੇ ਨਾਲ ਸਾਰੇ ਸੰਦਰਹ ਰੱਖਦੇ ਨੇ ਖੇਤੀਬਾੜੀ ਦੇ ਦੌਰਾਨ ਵੀ ਇਹ ਇੱਕ ਸਾਧਨ ਜੂ ਉੱਤੇ ਕਰੇ ਆ ਵੀ ਆ ਵੀ ਖੋਜੀ ਜਿਹਾ ਨਵੀਂ ਮਸ਼ੀਨ ਜਿਹਦੇ ਨਾਲ ਸੋ ਇੱਧਰ ਵੀ ਆਪਾਂ ਦੇਖ ਸਕਦੇ ਆ ਐਜੇਡੀਐਚ 200 ਜੀ ਲੇਟੈਸਟ ਜਿਹੜਾ ਮਾਡਲ ਆ ਉਹ ਇੱਧਰ ਹੈ ਗਿਆ ਦੁੱਧ ਚਾਹਣ ਵਾਲੀਆਂ ਜਾਂ ਕੰਪਰੈਸਰ ਜਾਂ

ਨੂ ਨੂ ਰੋਸਾ ਚੱਲਦੀਆਂ ਨਹੀਂ ਹੋਣਗੀਆਂ ਬਰਮ ਹੋ ਜਾਂਦੀਆਂ। ਉਹ ਇੱਧਰ ਵੀ ਕਬੂਤਾ ਦਾ ਜਿਹੜਾ ਫੈਕਟਰ ਆ ਉਹਦਾ ਲਾਇਆ ਹੋਇਆ। ਦੇਖ ਰਹੇ ਸੀ। ਚੱਲਦੇ ਆਂ ਪਿੱਛੇ ਕੰਬਾਈਨਰ ਵੀ ਵੇਖਾਂਗੇ। ਐਮ ਫਾਰਮ ਵਾਲਾ ਤਾਂ ਆਇਆ ਹੋਇਆ। ਜਿਹੜੀ ਖੇਤੀਬਾੜੀ ਨਾਲ ਰਿਲੇਟਡ ਜਿਹੜੇ ਮਸ਼ੀਨਰੀ ਆ। ਉਹ ਸਾਰਾ ਇੱਕ ਤੁਹਾਨੂੰ ਦਿਖਾ ਰਹੇ ਹਾਂਗਾ ਮੈਂ। ਤੋ ਇਹਨਾਂ ਕੋਲੇ ਹੈ ਸਾਈਲੈਂਟ ਜਨਰੇਟਰ ਸੈੱਟ ਤੇ ਆਹ ਦੀ ਫਾਦਾ ਤੇ। ਉਹ ਸਾਫ ਕਿੰਨੇ ਕਿਲੋਵੈਟ ਦਾ ਹੈ ਇਹ? ਦੱਸ ਕਿੰਨੇ ਦਾ ਹੈ? ਅਸੀਂ 10000 5000 ਡਿਸਕਾਊਂਟ ਆ ਫਿਰ ਇੱਥੇ ਅੱਛਾ 3000 ਹੀ ਚਲਾਉਂਦਾ ਇਹ ਕਾਰਵਾਸ਼ੂਲ ਬੀਨ ਰਹਾ ਸੋ ਅਲਗ-ਅਲਗ ਤਰ੍ਹਾਂ ਦੇ ਜਿਹੜੇ ਆ ਜਨਰੇਟਰ ਸੈੱਟ ਇਹਨਾਂ ਕੋਲੇ ਵੇਲੇ ਲਾਈਟ ਲੈਂਡ ਤੇ ਕਾਫੀ ਵੱਡੇ-ਵੱਡੇ ਅਲਗ-ਅਲਗ ਪਾਵਰ ਦੇ ਜਿਹੜਾ ਇਹ ਨੋਪੇਵੀ ਦਾ ਹੈਗਾ ਇਹ ਕਿੰਨੇ ਦਾ 85000 ਰੁਪਏ 80000 ਹੈ ਡਿਸਕਾਊਂਟ ਹੋ ਗਏ 80000 80000 ਦਾ ਇਹ ਮੋਡ ਸਟਾਰਟ ਆ ਗਿਆ ਇਹ ਅੱਛਾ ਜੀ ਆਟੋ ਸੈਂਸਰ ਹੀ ਹੈ ਸਾਰਾ ਬਿਲ ਰਾਈ ਜਨਾ 585 ਗ੍ਰਾਮ ਤੋਂ ਅਲਟਰਨੇਟਰ ਨਾਲ ਦੀ ਇਹ ਕੋਪਰ ਦਾ ਸਾਰਾ ਹੈ ਸਾਰਾ ਕੋਪਰ ਦਾ ਹੈ ਸਾਰਾ ਅੱਛਾ ਜੀ ਸਾਰਾ ਗ੍ਰਾਮ ਤੋਂ ਅਲਟਰਨੇਟਰ ਹੈ ਬਿਲ ਰਾਈ ਜਨਾ 585 ਦਾ ਹੀ ਹੈ ਠੀਕ ਹੈ ਹਾਂ ਜੀ ਰਿਮੋਟ ਸਟਾਰਟ ਹੈ ਅੱਜ ਦੇ ਦਿਨ ਜਿਹੜੀ ਵੀ ਕੋਈ ਵੀ ਉਪਗ੍ਰੇਡਿੰਗ ਹੁੰਦੀ ਹੈ ਉਹਨੂੰ ਫ੍ਰੀ ਡਿਲੀਵਰੀ ਹੈ ਅੱਛਾ ਜੀ ਕੋਈ ਬਿੱਲ ਚਾਰਦੇ ਨਹੀਂ ਓਕੇ ਵਿੱਚ ਇਨਕਲੂਡਡ ਹੈ ਜੀ ਹਾਂ ਜੀ ਬੇਸਿਕ ਜਨਰੇਟਰ ਸੈੱਟ ਮਹਿੰਦਰਾ ਦਾ ਇੰਜਨ ਹੋ ਗਿਆ ਤੇ ਇਹਦੇ ਵਿੱਚ ਸਾਰੇ ਮਹਿੰਦਰਾ ਦੇ ਹੀ ਇੰਜਨ ਹੈਗੇ ਆ ਤੇ ਲੇਟੈਸਟ ਕੁਸ਼ਿੰਦੇ ਜਿਹਾ ਆਪ ਆ ਗਿਆ ਟੌਪ ਟੌਪ ਤੇ ਉਸ ਤੋਂ ਬਾਅਦ ਤੇ ਕੋਈ ਹੋਰ ਕੋਈ ਕੋਈ ਨਾ ਪਾ ਦੇਣਾ ਆਪੇ ਜੀ ਕੋਈ ਹੋਰ ਕੋਈ ਨਵਾਂ ਸੋ ਇਹਨਾਂ ਦੇ ਹੈ ਨਿਊ ਹਾਲੈਂਡ ਟਰੈਕਟਰ ਤੇ ਸਟੀering ਦਾ ਸਿਸਟਮ ਤੇ ਨਵੇਂ-ਨਵੇਂ ਫੀਡਰ ਦੇ ਨਾਲ ਤੁਸੀਂ ਜਿਹੜਾ ਅੱਜ ਜਿਹੜਾ ਮੇਲੇ ਜਿਹਨੂੰ ਲੁਧਿਆਣਾ ਕੋਸਾਲ ਵਿਲਾ ਦਾ ਆਨੰਦ ਮਾਣ ਰਹੇ ਆਂ ਗੂਡੀ ਦੇ ਵੱਡੇ ਟਾਇਰ ਦੇ ਨਿਊ 5620 ਨਿਊ ਹਾਲੈਂਡ ਦੇ ਵਿੱਚ ਉਹ ਫੀਲਡ ਕਿੰਗ ਵਾਲਾ ਦਾ ਜਿਹੜਾ ਸਟਾਲ ਹਨ ਬਿਲਕੁਲ ਲੇਟੈਸਟ ਨਵੀਂ ਟੈਕਨੋਲੋਜੀ ਦੇ ਨਾਲ ਜਿਹੜੇ ਆ ਕਿੰਨੀ badi ਦੇ ਇੰਸਟਰੂਮੈਂਟ ਕੋ ਐਸਕੋ ਨਾਲ ਕੋਡਲਾ ਵਾਲੋ ਆ ਨਹੀਂ ਫੀ ਐਸਕੋ ਸਾਹਿਕ ਪੜਾ ਸੋਤੇ ਨਗਾੜੀ ਹੋ ਜੇ ਭਾਰੀ ਦੇ ਸਾਡੇ ਕੋ ਫੀਲਡ ਕਿੰਗ ਔਰ ਜਨਰੇਸ਼ਨ ਟੂ ਅਪਰ 15 ਲੱਖ 50 ਹਜ਼ਾਰ ਦਾ ਮੇਲਾ ਉੱਪਰ ਆਈ ਹੈ ਜਿਹੜਾ ਸਕੁਅਰ ਵਿਲ ਤੇ ਦੇਖ ਸਕਦੇ ਹੋ ਜਿਹੜਾ ਰੇਟ ਲਿਖਿਆ ਹੋਇਆ ਮੇਲਾ ਉਪਰ ਇੰਨੀ ਆ ਤੇ ਤੇ ਟੈਕਨੋਟੀਕ ਸੈਫਾਇਰ ਬਿਲਕੁਲ ਲੇਟੈਸਟ ਜਿਹੜੀ ਮਸ਼ੀਨਰੀ ਆ ਇਸ ਮੇਲੇ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੀ ਆ ਹੋ ਕੇ ਆ ਗਿਆ ਆਪਾਂ ਸਪੀਡਮੈਨ ਇਸ ਤਰ੍ਹਾਂ ਦੇ ਇਨਸਾਨਸ ਤੇ ਇਹਨਾਂ ਕੋਲ ਜਿਹੜੇ ਆ ਆਟੜ ਤਰ੍ਹਾਂ ਦੇ ਕੰਪਰੈਸ ਪ੍ਰੈਸ਼ਰ ਪਾਣੀ ਦੇ ਏਸੀ ਧੋਣ ਵਾਲੇ ਮੋਟਰਾਂ ਹੋਰ ਆ ਦੇਖ ਸਕਦੇ ਬੜੇ ਬੜੇ ਫਾਰਮ ਪਾਣੀ ਦੇ ਪ੍ਰੈਸ਼ਰ ਵਾਲੇ ਸਾਰੇ ਵਿੱਚ ਜੈਪਰੀਜ਼ ਦਾ ਸਪੀਡਮੈਨ ਦੇ ਵਿੱਚ ਹੈ ਹੈਗਾ ਇਸੇ ਪਹਿਲਾਂ ਕੋਈ ਇੰਜੀਨਸ ਤੋਂ ਕਾਫੀ ਰਸ਼ੀਏਜ ਕਾਫੀ ਹੈਗਾ ਤੁਸੀਂ ਦੇਖ ਰਹੇ ਹੋ ਹੋਰ ਡੀਜ਼ਲ ਬੰਨ ਤੁਸੀਂ ਦੇਖੋ ਤੇ ਇਹਨਾਂ ਆਉਟਰਾਂ ਵਾਲੇ ਜਤਿੰਦਰਪਾਲ ਉਹਨਾਂ ਦੇ ਆਪ ਆ ਗਏ ਸਾਹਮਣੇ ਸਾਡੇ ਵਿੱਚ ਚੱਲ ਰਿਹਾ ਇਹਨਾਂ ਦਾ ਤੇ ਜਨਰੇਟਰ ਸੈੱਟ ਨੂੰ ਹੀ ਦੇਖ ਸਕਦੇ ਹੋ ਛੋਟੇ ਨੂੰ ਲੈ ਕੇ ਵੱਡਾ ਬڑے ਤੋਂ ਲੈ ਕੇ ਛੋਟੇ ਤੱਕ ਜਨਰੇਟਰ ਇਹਨਾਂ ਕੋਲ अवेलेबल ਹੈਗੇ ਤੇ ਸਾਰੇ ਕੋਪਰ ਦੇ ਵਿੱਚ ਤੁਹਾਨੂੰ ਨਜ਼ਰ ਆਉਣਗੇ ਨਵੇਂ ਨਵੇਂ ਐਸਪੀ ਜਿਹੜੀ ਆ ਲੇਟੈਸਟ ਕੰਪਰੈਸ਼ਨਰ ਜਾਂ ਤੁਸੀਂ ਆਲਟਰਨੇਟਰ ਵਾਲੇ ਲਾ ਲਓ ਜਾਂ ਸੈਲਫ ਸਟਾਰਟ ਜਨਰੇਟਰ ਉਹ ਦੇਖ ਸਕਦੇ ਹੋ ਇਹ ਕਾਫੀ ਵੱਡਾ ਸਟਾਲ ਲਗਿਆ ਹੋਇਆ ਤੁਸੀਂ ਦੇਖਦਾ ਵੱਡੇ ਦੁਬੱਡਾ ਛੋਟੇ ਛੋਟਾ ਜਨਰੇਟਰ ਸੈਟ ਸਾਇਲੈਂਟ ਦੇ ਵਿੱਚ ਮਿਲੂਗਾ ਆਪਣੇ ਆਏ ਆਪ ਸਾਧੂ ਇੰਸਟ੍ਰੂਮੈਂਟ ਵਾਲਿਆਂ ਦੇ ਤਰ੍ਹਾਂ ਸਾਇਲੈਂਟ ਰਾਜਪਾਂ ਤੋਂ ਹੈਗੇ ਨਹੀਂ ਤੇ ਆਦਿ ਚਾਦੂ ਇਹਨਾਂ ਕੋਲੇ ਸਾਹਮਣੇ ਸਟਾਲ ਦੇ ਵਿੱਚ ਪਾਣ ਆਲ ਵਗੈਰਾ ਹੋਰ ਨਵੇਂ-ਨਵੇਂ ਖੇਤੀਬਾੜੀ ਦੇ ਸਟਾਲ ਦਾ ਸਾਧੂ ਦੇ ਬਣੇ ਹੋਏ ਤੁਸੀਂ ਦੇਖ ਸਕਦੇ ਹੋ ਆ ਦੇਖੋ ਵੀ ਚਾਹਵਾਂ ਤਾਂ ਦੇਖ ਸਕਦੇ ਹਾਂ ਤਰੀ ਪ੍ਰਾਪਤਤਾ ਬਾਰੇ ਸੇਵਾ ਲਈ ਆਇਆ। ਸੋ ਇਹ ਮੇਲਾ 2 ਦਿਨ ਦਾ ਮੇਲਾ ਹੈਗਾ। ਇਹ ਬਸ ਸਾਧੂ ਵਾਲਾ ਦੇ ਵੱਡੇ ਸਟਾਲ ਤੇ ਹੋ ਚੁੱਕੇ ਆ। ਸੋ ਸਾਹਮਣੇ ਆਪਾਂ ਆ ਕੇ ਇੱਧਰ ਵੀ ਚੱਲਾਂਗੇ ਆਪਾਂ ਦੇਖਦੇ ਆ। तो नमें इंक्रीमेंट जो देख सकते हैं सुपरसिटी हाँ ये है हाँ बड़ा मेहनत अगले जाके दिखावे तो ਅਲੱਗ-ਅਲੱਗ ਤਰ੍ਹਾਂ ਦੀ ਇਹਨਾਂ ਕੋਲ ਮਸ਼ੀਨਰੀ ਆ ਤੇ ਆ ਸੁਪਰ ਸੀਡਰ ਤੁਸੀਂ ਵੇਖ ਰਹੇ ਹੋ ਤੋਂ ਆਪਾਂ ਲੈਂਡ ਫੋਰਸ ਆ ਆ ਗਏ ਆ ਇਹਨਾਂ ਕੋਲ ਵੀ ਜਿਹੜੇ ਆ ਸੁਪਰ ਸੀਡਰ ਹੈਗੇ ਆ ਤੇ ਹੋਰ ਅਲੱਗ-ਅਲੱਗ ਜਿਹੜੇ ਆ ਮਸ਼ੀਨਰੀ ਇਹਨਾਂ ਕੋਲ ਉਹ ਵੀ ਅਵੇਲੇਬਲ ਹੈਗੇ ਆ ਤੁਹਾਡੇ ਕੋਲੇ ਕੀ ਕੁਝ ਹੈਗਾ ਅਵੇਲੇਬਲ ਉਹ ਦੇਖ ਸਕਦੇ ਹੋ ਉਹ ਦੇਖ ਰਹੇ ਤੁਸੀਂ ਲੈਂਡ ਫੋਰਸ ਦੀ ਮਸ਼ੀਨਰੀ ਅਲੱਗ-ਅਲੱਗ ਤਰ੍ਹਾਂ ਦੀ ਕਾਫੀ ਜਿਹੜਾ ਰਾਸ਼ਾ ਲੁਧਿਆਣੇ ਦੇ ਮੇਲੇ ਦੇ ਵਿੱਚ ਇਸ ਮੇਲੇ 'ਚ ਹੈਗਾ ਚੱਲਦੇ ਆਂ ਅੱਗੇ ਆਪਾਂ ਇੱਧਰ ਵੀ ਆਪਾਂ ਪਹਿਲੇ ਜਾ ਆ ਸੀ ਪਾਵਰ ਟਰੈਕ ਬਾਰੇ ਤੇ ਫਾਰਮ ਟਰੈਕ ਬਾਰੇ ਉਹ ਦੱਸਿਆ ਸੀਗਾ ਦਿਖਾਇਆ ਸੀਗਾ ਆ ਗਏ ਆਪਾਂ ਸੋਨਾਲਿਕਾ ਵਾਲਿਆਂ ਤੇ ਇਹਨਾਂ ਦਾ ਛੋਟੇ ਤੋਂ ਛੋਟਾ ਟਰੈਕਟਰ ਵੀ ਵੱਡੇ ਤੋਂ ਵੱਡਾ ਵੀ ਹੈ ਹੋਰ ਮਸ਼ੀਨਰੀ ਤਾਂ ਜਿਹੜਾ ਤੁਸੀਂ ਦੇਖ ਸਕਦੇ ਹੋ ਸੁਪਰ ਸੀਡਰ ਆ ਦੇਖ ਸਕਦਾ ਬਹੁਤ ਵੱਡਾ ਸੁਪਰ ਸੀਡਰ ਤਾਂ ਉਹ ਅੱਗੇ ਉਹ ਦਿਖਾਵਾਂਗੇ ਹੈ ਸੋਨਾਲਿਕਾ ਦਾ ਬਹੁਤ ਛੋਟਾ ਜਿਹਾ ਪਿਆਰਾ ਕਿਊਟ ਜਿਹਾ ਟਰੈਕਟਰ डी 130 ਟਾਈਗਰ ਇਹ ਹੈ ਸੋਨਾਲਿਕਾ ਦਾ ਟਰੈਕਟਰ ਕਾਫੀ ਛੋਟਾ ਟਰੈਕਟਰ ਜਿਹੜਾ ਬਣਿਆ ਜਾਂਦਾ ਹੈ ਸਗਰੀਨਾਂ ਚ ਚਲਾਈ ਹੋਈਆਂ ਨੇ ਹਰੇਕ ਮਾਡਲ ਇਹਨਾਂ ਕੋਲ ਸੋਨਾਲਿਕਾ ਦੇ ਵਿੱਚ ਕਾਫੀ ਵਿਸ਼ਾਲ ਜਿਹੜਾ ਇਹ ਸ਼ੈਡਾਂ ਨਾਲ ਹੋਰ ਨਵੇਂ-ਨਵੇਂ ਮਸ਼ੀਨਰੀ ਦੇ ਨਾਲ ਜਿਹੜਾ ਇੱਥੇ ਇਹ ਆਪ ਕੀ ਲੈ ਕੇ ਆਏ ਨੇ ਤੋਂ ਸੋਨਾਲਿਕਾ ਦੇ ਲਗ-ਲਗ ਮਾਡਲ ਦੇ ਦੇਖ ਰਹੇ ਹਾਂ 750 ਜਿਹੜਾ 3 ਆ ਸੋਨਾਲਿਕਾ ਦਾ ਤੇ ਅਲੱਗ-ਅਲੱਗ ਮਾਡਲ ਇਨਾਂ ਕੋਲੇ ਅਵੇਲੇਬਲ ਆ 5-6 ਮਾਡਲ ਆ ਛੋਟੇ ਤੋਂ ਛੋਟਾ ਵੱਡੇ ਤੋਂ ਵੱਡਾ ਤੇ ਸਾਹਮਣੇ ਮਹਿੰਦਰਾ ਟਰੈਕਟਰ ਆਪਾਂ ਇੱਧਰ ਆ ਫਿਰ ਗਏ ਸੀ ਪਹਿਲਾਂ ਤੇ ਪਿਛਲਾ ਪਾਸਾ ਰਹਿ ਗਿਆ ਸੀ ਇਹ ਵੀ ਤੁਹਾਨੂੰ ਦਿਖਾਉਂਦੇ ਆ ਤੇ ਇਹ ਆ ਕੈਬਨ ਵਾਲਾ ਮਹਿੰਦਰਾ ਦਾ ਟਰੈਕਟਰ ਜਿਹੜਾ ਅੱਗੇ ਉਹ ਇਸ ਤਰ੍ਹਾਂ ਖੁੱਲ ਜਾਂਦਾ 75 ਜਿਹੜਾ ਪਾਵਰ ਆ ਤੇ ਆ ਗਿਆ ਬੋਫਰਾ ਇਹਨਾ ਬੋਨ ਟੂ ਗੋਲਦਾ ਇਹਨਾਂ ਨੂੰ ਖੜਕੇ ਦਿਖਾਇਆ ਸੀਗਾ ਮਹਿੰਦਰਾ ਦਾ ਅਰਜਨ ਬਹੁਤ ਤਕੜਾ ਟਰੈਕਟਰ ਆ ਇਹ ਦੇਖ ਰਹੇ ਹਾਂ ਇਹ ਮਹਿੰਦਰਾ ਦਾ ਟਰੈਕਟਰ ਤੋਂ ਲਗਨ ਲਗ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਮਸ਼ੀਨਰੀ ਹੈ ਜੇ ਦੇਖ ਸਕਦੇ ਹੋ ਲੇਟੈਸਟ ਕਾਫੀ ਆ ਗਈ ਹੈ ਤੇ ਮਹਿੰਦਰਾ ਦਾ 3540 ਮੇਨੂ ਡਰਾਈਵਰ ਆਈ 3 ਦਾ ਟਰੈਕਟਰ ਆ ਜੀ ਆ ਦੇਖੋ ਜਿਹੜਾ ਹੈ ਮਹਿੰਦਰਾ 3340 ਉਹ ਅੱਗੇ ਚੱਲਦੇ ਆਪਾਂ ਮਹਿੰਦਰਾ ਮਿੱਤਰਾ ਤੋਂ ਅੱਗੇ ਸੁਪਰ ਸੀਟਰ ਦੇਖ ਲਓ ਬਾਗਬੂਲੀ ਦਿਖਾ ਦੇਣਾ ਤੁਹਾਨੂੰ ਤਪਦੀ ਮਿੱਤਰਾ ਮਾਰਕਾ ਮਹਿੰਦਰਾ ਸੋ ਨੈਸ਼ਨਲ ਐਗਰੋ ਇੰਡਸਟਰੀ ਦਾ ਨੈਸ਼ਨਲ ਦਾ ਆਧੁਨਿਕ ਤਕਨੀਕ ਵਾਲਾ ਸਟੈਪ ਸੀਡਰ ਜੇ ਦੇਖ ਰਹੇ ਹੋ ਤੁਸੀਂ ਸਪੇਅਰ ਪਾਰਟਸ ਉਪਲਾਦਦੇ ਨੇ ਇਹਦੇ ਤੇ ਦੇਖੋ ਤੁਸੀਂ ਕਿਸ ਤਰ੍ਹਾਂ ਦਾ ਇਹ ਨੈਸ਼ਨਲ ਵਾਲਾ ਦੀ ਜਿਹੜੀ ਮਸ਼ੀਨਰੀ ਆ ਆਪਣਾ ਤਾਂ ਅਜਿਹਾ ਹੋਇਆ ਥੋੜੀ ਮਸ਼ੀਨਰੀ ਵਾਲੀ ਜੀ मैंने तो सच बोला की ना तो आटा ओ यार एक सेकंड आगे आह तो मैंने ना देख लिया वो आटा मैं ना ही आशीष कुमार है आह तो डेड आप रोडेटा है दिमारे की तरफ मैं नेशनल्स कम कर रहे हैं अच्छा। ये है अपना जीरो टिल जिसमें आपको दाना जब बिजाई करेंगे बिना बोए वो खेलते हैं अच्छा जिसमें जीरो ट

ਚੋਣਾਂ ਵੀ ਦਾ ਮੇਰਾ ਨਾਮ ਸਰ ਹਰਪੀ ਸਿੰਘ ਹੈ ਜੀ ਹਰਪੀ ਜੀ ਇਹਦਾ ਬਾਰੇ ਦੱਸਿਓ ਸਾਨੂੰ ਇਹ ਸਰ ਸਾਡੀ ਨੈਸ਼ਨਲ ਕੰਪਨੀ ਦਾ ਇਹ ਸਮਾਰਟ ਸੀਟਰ ਹੈ ਜੀ ਇਹ ਸਮਾਰਟ ਸੀਟਰ ਹੈ ਜਿਵੇਂ ਕਿ ਅੱਜਕੱਲ ਝੋਨੇ ਦੀ ਆਪਣੇ ਜਿਵੇਂ ਝੋਨੇ ਦੀ ਚੋਣਾ SMS ਕੰਬਾਈਨਾ ਵੜਾ ਕੇ ਝੋਨਾ ਇਹ ਡਾਇਰੈਕਟ ਸਿੱਧਾ ਹੀ ਚੱਲ ਜਾਂਦਾ ਜੀ ਇਹ ਜਨ ਕਿ ਆਪਣੇ ਜਿਵੇਂ ਸੁਪਰ ਸੀਟਰ ਥੋੜਾ ਟਰੈਕਟਰ ਦਾ ਵੱਧ ਲੋਡ ਲੈਂਦਾ ਆ ਇਹ ਜਨ ਕਿ ਟਰੈਕਟਰ ਦਾ ਬਿਲਕੁਲ ਲੋਡ ਲੋਡ ਬਹੁਤ ਘੱਟ ਆਉਂਦਾ ਲੋਡ ਇੱਥੇ ਇਹ ਜਿਹੜੇ ਕੜਕ ਦੀ ਸਿੱਧੀ ਖੜੇ ਖਰਚਿਆਂ ਦੇ ਵਿੱਚ ਇਸ ਵੇਲੇ ਹਨ ਵੱਡੀ ਹੋਈ ਝੋਨੇ ਦੇ ਨਾਲ ਸਿੱਧੀ ਵੀ ਆਈ ਕਰ ਦਿੰਦਾ ਹੈ ਜੀ ਹਾਂਜੀ ਤੇ ਆ ਦੇਖੋ ਇਹ ਆਪਾਂ ਜਿਹੜੇ ਡਵੈਲਪਮੈਂਟ ਇਹ ਕੀਤੀ ਹੈਗਾ ਪਹਿਨੂੰ ਆ ਪਹਿਲਾਂ ਜਿਹੜਾ ਰੂਲਾ ਲੱਗਦਾ ਸੀਗਾ ਤੇ ਉਹ ਬੀਜ ਨਾ ਉੱਪਰ ਰਹਿ ਜਾਂਦਾ ਸੀਗਾ ਤੇ ਫਾਰਮਰਾਂ ਦੀ ਡਿਮਾਂਡ ਸੀਗੇ ਇਹ ਚੇਂਜ ਕੀਤਾ ਜਾਵੇ ਤਾਂ ਆਪਾਂ ਇਹਨੂੰ ਸੁਪਰ ਸੀਡਰ ਵਾਲਾ ਡਿਸਕੋਪਨਰ ਲਗਾਤਾ ਹੈ ਯਾਨੀ ਕਿ ਜਿਵੇਂ ਜਿਵੇਂ ਖੋਟ ਪਟਦਾ ਜਾ ਇਹ ਖੋਟ ਪਟਦਾ ਜਾਂਦਾ ਮਗਰ ਮਗਰ ਇਹ ਪੀਪ ਆਉਂਦਾ ਜਾਂਦਾ ਨਾਲ ਹੀ ਪੀਪ ਪਾਉਂਦੇ ਆ ਠੀਕ ਹੈ ਜੀ ਆਹ ਰੂਲਾ ਜਿਹੜਾ ਸੈਂਟਰ ਤੇ ਇਹ ਵਾਲਾ ਜਿਹੜਾ ਰੂਲਾ ਹੈ ਜੀ ਆਪਣਾ ਇਹ ਆਪਣਾ ਜਿਹੜਾ ਪੋਰ ਲ ਬਿਲਕੁਲ ਸਟ੍ਰੇਟ ਵਾ ਉਦੋਂ ਦਾਅਵ ਦੇ ਦਿੰਦਾ ਹੈ ਜੀ ਓਕੇ ਓਕੇ ਥੈਂਕ ਯੂ ਭਾਈ ਇਹ ਹੈਗਾ ਸਮਾਰਟ ਸੀਟਰ ਸਮਾਰਟ ਸੀਟਰ ਹੈ ਜੀ ਦਾ ਲੰਬੇ ਬੁੱਟਾ ਹੈ ਇਹ 8 ਫੁੱਟ ਦੇ ਵਿੱਚ ਸਭ 11 ਲੰਬਾ ਹੈ ਜੀ ਹਾਂ ਜੀ 11 ਲੰਬਾ ਠੀਕ ਠੀਕ ਬੜੀ ਮਿਹਰਬਾਨੀ ਭਾਈ ਠੀਕ ਹੈ ਉਹ ਇਧਰ ਆ ਗਿਆ ਆਪਾਂ ਹਾਈ ਫੀਟ लगालू को आराम से लगा लें लगा नमस्कार सभी किसान भाइयों को मैं प्रदीप भारद्वाज आईपीएल कंपनी की तरफ से आप लोगों का स्वागत करता हूँ अपने पी मेले में अभी आईपीएल कंपनी के बारे में आप लोगों को पता है ये बायोलॉजिकल प्रोडक्ट बनाती है ये तीस सालों से आप लोगों की सेवा में उपलब्ध हैं और आशा करेंगे आप लोगों के साथ ऐसे ही काम करती रहेगी अभी एक ऐसी टेक्नोलॉजी के साथ काम कर रही है यह है ड्रोन ड्रोन, ड्रोन टेक्नोलॉजी हाँ जी ड्रोन की टेक्नोलॉजी हमारे किसानों के लिए किस तरीके से फ़ायदेमंद हो सकती है और किस तरीके से किसान उसका फ़ायदा उठा सकता है ये आप लोगों को मैं बताऊंगा ये दस लीटर का टैंक है इसका सात से आठ मिनट में एक एकड़ को पूरा करता है दस लीटर के टैंक में ये अभी फार्मर के माइंड में जाता है कि दस लीटर पानी में कैसे काम करेगा उसका रीज़न क्या है हम जो दवाई को डालते हैं जो प्रोडक्ट हम यूज़ करते हैं उसको फैलाने के लिए पानी की मात्रा हम यूज़ करते हैं तो इतने इसमें ड्रोन में इतनी कैपेसिटी है कि दस लीटर पानी के साथ ये हमारे प्रोडक्ट को फैला सकता है पूरे एक, एक एकड़ में अच्छे तरीके से स्प्रे कर सकता है ड्रोन से स्प्रे करने के लिए हमें लाइसेंस लिया जाता है गवर्नमेंट की तरफ से सात दिन की ट्रेनिंग दी जाती है उसके बाद एक लाइसेंस मिलता है जैसे गाड़ी चलाने की लाइसेंस होता है सेम वही प्रोसीजर है ड्रोन को यूज करने के लिए एक लाइसेंस दिया जाता है उसके बाद इसको यूज कहाँ कर सकते हैं अपना ये जोन होते हैं ग्रीन जोन रेड जोन येलो जोन ग्रीन जोन में हमें किसी की परमिशन लेने की जरूरत नहीं पड़ती है सेकेंड येलो जोन अगर हमें वहाँ पे ट्राई करना है तो वहाँ पे ए से परमिशन लेनी पड़ती है अगर हमारा जोन रेड जोन में है तो हम वहाँ ई नहीं कर सकते ड्रोन यूज नहीं कर सकते अगर इन केस अगर हमें करना है तो हम सेंट्रल गवर्नमेंट के द्वारा हम उसको परमिशन ले सकते हैं तो इसमें हम ये बैटरी से चलने वाला ड्रोन है अच्छा, बैटरी हाँ इसमें लिथियम आयन बैटरी यूज करते हैं हाँ जी पच्चीस हजार दो तो सौ एम की इसकी पावर है एक बैटरी सेट तीन से साढ़े तीन एकड़ निकालता है एक बार में वापिस उसको चार्ज करने के लिए हमें तीस से पैंतीस मिनट देना पड़ता है तो ये आई कंपनी आप लोगों के बीच में ये टेक्नोलॉजी लेकर आई है जो आप लोगों के लिए बहुत ही फायदेमंद होने वाली है इसके बाद हम इसके साथ साथ अपनी मिट्टी जांच का भी किट प्रोवाइड कर रहे हैं ये हमारा सोयल टेस्टिंग किट रहेगा मिट्टी की जांच हम कैसे कर सकते हैं और क्यों करना ज़रूरी है मिट्टी की जांच करा के हमें ये पता लगेगा ये हमारा सोइल टेस्टिंग किट रहेगा इससे हम ये पता कर सकते हैं कि हमारी मिट्टी में कौन से न्यूट्रन्स की कमी है और कौन से न्यूट्रंस हमने डालना है और ये हम प्लान कर रहे हैं अपने डिस्ट्रीब्यूटर के जरिए अपने फार्मर्स को ये सर्विस प्रोवाइड कराई जाएगी ठीक है सर बहुत जल्दी में सर्विस प्रोवाइड कराने जा रहे हैं तो आप लोगों को बहुत बहुत धन्यवाद आप लोगों ने समय दिया थैंक यू सो मच थैंक यू देखा ਕਾਫੀ ਵਧੀਆ ਮੇਲਾ ਜਿਹੜਾ ਚੱਲ ਰਿਹਾ ਹੈਗਾ ਤੁਸੀਂ ਕਾਫੀ ਲੇਟੈਸਟ ਚੀਜ਼ਾਂ ਦੇਖੀਆਂ ਕਿਸਾਨ ਪਿੰਡਾਂ ਦੇ ਮੇਲਾ ਤੇ ਹਾਰਦਿਕ ਸਵਾਗਤ ਹੈਗਾ ਤੇ ਕਾਫੀ ਹੋਰ ਵੀ ਕਾਫੀ ਰਹਿੰਦਾ ਪਰ ਹੋਰ ਨੂੰ ਦੂਸਰੀ ਵੀਡੀਓ ਵਿੱਚ ਉਹ ਦਿਖਾਵਾਂਗੇ ਬਲਕਾਰ ਕਮਬਾਈਨ ਤੁਸੀਂ ਦੇਖ ਰਹੇ ਹੋ ਤੇ ਇਹਨਾਂ ਦੀ ਕਬੈਨਾ ਬਹੁਤ ਮਸ਼ਹੂਰ ਆ ਬਲਕਾਰ ਕੰਬਾਈਨ ਅਸੀਂ ਸਵੇਰ ਆਇਆ ਕਰੋ ਦੇਖ ਰਹੇ ਹੋ ਤੁਸੀਂ ਕਾਫੀ ਵੱਡਾ ਜਿਹੜਾ ਮੇਲਾ ਖੇਤੀਬਾੜੀ ਦੇ ਲੇਟੈਸਟ ਜਿਹੜੇ ਆ ਸੰਦ ਤੁਸੀਂ ਦੇਖ ਰਹੇ ਹੋ ਲਕਾਰ ਨਹਿਲ 654 ਇਹ ਕੰਬਾਈਨ ਹੈ ਜੀ ਸਾਹਮਣੇ ਵੀ ਜਿਹੜੇ ਆ ਇਸ ਤਰ੍ਹਾਂ ਦੇ ਜਿਹੜੇ ਆ ਭਾਰਤ ਵਾਲਿਆਂ ਦਾ ਹੋ ਗਿਆ ਉਹ ਲੱਗਿਆ ਹੋਇਆ ਉੱਥੇ ਸਾਹਮਣੇ ਸਟਾਲ ਜਿਆਰਾ ਫਰਟੀਲਾਈਜ਼ਰ ਦਾ ਹੋ ਗਿਆ ਇਸ ਤਰ੍ਹਾਂ ਕਾਫੀ ਇੱਥੇ ਜਿਹੜੇ ਆ ਅਲੱਗ-ਅਲੱਗ ਦੇ ਉਹ ਲੱਗੇ ਹੋਏ ਆ ਸਵੈਨ ਵਾਲੇ ਆ ਇਹਨਾਂ ਦੀ ਕਿਸੇ ਦੀ ਬੁਕਿੰਗ ਕਰਾਉਣੀ ਹੋਵੇ ਤੱਕਰਾਹਾ ਦਾ ਸਵੈਨ ਐਗਰੋ ਆਟੋਮੈਟਿਕ ਪੋਟਾਟੋ ਬਲੰਟਰ ਆ ਦੇਖ ਸਕਦੇ ਤੁਸੀਂ ਸੋ ਇਹ ਸਿਕਾ ਲੁਧਿਆਣੇ ਦਾ ਕਿਸਾਨ ਮੇਲਾ ਬਹੁਤ ਲੇਟੈਸਟ ਤਕਨੀਕ ਦੇ ਨਾਲ ਜਿਹੜੇ ਆ ਸੰਦ ਸੀਗੇ ਉਹਦੇ ਵਿੱਚ ਟਰੈਕਟਰ ਸੀ ਨਵੇਂ ਤੋਂ ਨਵੇਂ ਤੇ ਕੰਬਾਈਨਾਂ ਸੀ ਉਹ ਸਾਰਾ ਰੀਪਰ ਵਗੈਰਾ ਸਾਰੇ ਕੁਝ ਦਿਖਾਇਆ ਤੇ ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਜਿਹੜੀ ਆ ਸਮਾਪਤ ਕਰਦੇ ਆਂ ਗਲਤੀ ਹੋ ਗਈ ਮਾਫਕਾਨਾ ਰੱਬ ਰੱਖਾ ਚੜ੍ਹਦੀ ਕਲਾ ਸਤ ਸ੍ਰੀ ਅਕਾਲ ਜੀ